ਆਹ ਤਸਵੀਰਾਂ ਤੇ ਹਾਲਾਤ ਦੱਸ ਦਈਏ ਤੁਹਾਨੂੰ ਕਿ ਅਸੀਂ ਮੋਹਾਲੀ ਦੇ ਵਿੱਚ ਖੜੇ ਆ ਔਰ ਅੱਠ ਫੇਸ ਦੇ ਵਿੱਚ ਖੜੇ ਆ, ਇੰਡਸਟਰੀ ਏਰੀਆ 'ਚ ਖੜੇ ਆ। ਇਸ ਵੇਲੇ ਦੱਸ ਦਈਏ ਕਿ ਇਹ ਜਿੰਨੀਆਂ ਵੀ ਗੱਡੀਆਂ ਲੱਗੀਆਂ ਨੇ, ਸਭ ਇੰਡਸਟਰੀ ਏਰੀਆ ਦੀਆਂ ਨੇ ਔਰ ਇੰਡਸਟਰੀ ਏਰੀਆ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਸੀਵਰੇਜ ਬਿਲਕੁਲ ਚੰਗੀ ਤਰ੍ਹਾਂ ਬੰਦ ਨੇ, ਜਿਸ ਕਰਕੇ ਪਾਣੀ ਜੋ ਹੈ ਇਹ ਅੰਦਰ ਖੜਾ, ਗੱਡੀਆਂ ਦੂਸਰੀ ਤਰਫ ਹੈ। ਔਰ ਜੇ ਕਿਸੇ ਨੂੰ ਆਪਣੇ ਪਰਿਵਾਰ ਦੇ ਬੱਚੇ ਨੂੰ ਕਿਸੇ ਦੁਕਾਨ ਤੇ ਭੇਜਣਾ ਪੈਂਦਾ ਹੈ ਜਾਂ ਸਕੂਲ ਜਾਣਾ ਪੈਂਦਾ ਹੈ, ਤਾਂ ਇਸ ਤਰਫ ਦੀ ਜਾਇਆ ਜਾਂਦਾ ਪਾਣੀ ਦੇ ਵਿੱਚ ਦੀ, ਜੋ ਕਿ ਰਸਤਾ ਹੋਰ ਨਹੀਂ ਹੈ। ਤਾਂ ਦੱਸ ਦਈਏ ਕਿ ਜਦੋਂ ਇੱਧਰ ਉੱਧਰ ਗੱਡੀਆਂ ਖੜੀਆਂ ਤਾਂ ਕੋਈ ਹੋਰ ਰਿਕਸ਼ੇ ਵਾਲਾ ਜਾਂ ਕੋਈ ਹੋਰ ਪੈਦਲ ਚੱਲ ਕੇ ਆਉਣ ਵਾਲਾ ਕਿੱਧਰ ਦੀ ਜਾਵੇਗਾ? ਤਾਂ ਇਹ ਹਾਲਾਤ ਤੁਹਾਨੂੰ ਦੱਸ ਦਈਏ ਕਿ ਅੱਠ ਫੇਸ ਦੇ ਨੇ ਔਰ ਅੱਠ ਫੇਸ ਮੋਹਾਲੀ, ਇਹ ਮੋਹਾਲੀ ਦਾ ਇੰਡਸਟਰੀ ਏਰੀਆ। ਇੰਡਸਟਰੀ ਏਰੀਆ ਦੇ ਜਿੰਨੇ ਵੀ ਡਿਵੈਲਪ ਦੇ ਤੁਹਾਨੂੰ ਮੈਸੇਜ ਮਿਲਦੇ ਸੀ ਕਿ ਬਹੁਤ ਜ਼ਿਆਦਾ ਡਿਵੈਲਪ ਹੈ, ਤਾਂ ਉਸ ਦੇ ਵਿੱਚ ਇਹ ਤਸਵੀਰ ਨੂੰ ਵੀ ਤੁਸੀਂ ਐਡ ਕਰ ਲੈਣਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਦੂਸਰੀ ਤਰਫ ਵੀ ਘੁਮਾ ਕੇ ਵਿਖਾਇਆ ਜਾਵੇ ਕਿ ਇਹ ਪੂਰੀ ਸੜਕ ਜੋ ਹੈ ਇਹ ਪਾਣੀ ਨਾਲ ਭਰੀ ਹੋਈ ਹੈ। ਤਾਂ ਹਾਲਾਤ ਬਹੁਤ ਮੰਦੜੇ ਨੇ ਔਰ ਪਾਣੀ ਜੋ ਆ ਡਾਫ ਲੱਗੀ ਹੋਈ ਆ। ਔਰ ਜਦ ਵੀ ਬਾਰਿਸ਼ ਪੈਂਦੀ ਆ, ਜਦ ਵੀ ਬਰਸਾਤ ਹੁੰਦੀ ਆ, ਤਾਂ ਇੱਥੇ ਇਸੇ ਤਰ੍ਹਾਂ ਦੇ ਹਾਲਾਤ ਹੁੰਦੇ ਆ। ਤਾਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਬੇਨਤੀ ਕਰ ਦਈਏ ਕਿ ਤੁਸੀਂ ਇੰਡਸਟਰੀ ਨੂੰ ਡਿਵੈਲਪ ਤਾਂ ਕਰਨ ਜਾ ਰਹੇ ਹੋ, ਪਹਿਲੀਆਂ ਇੰਡਸਟਰੀਆਂ ਨੂੰ ਔਰ ਦੂਸਰੀਆਂ ਬਾਰੇ ਵੀ ਬੜੀ ਆਵਾਜ਼ ਦਿੰਦੇ ਹੋ, ਤਾਂ ਉਹਨਾਂ ਤੋਂ ਟੈਕਸ ਤੁਸੀਂ ਇਸੇ ਤਰੀਕੇ ਨਾਲ ਵਸੂਲਦੇ ਹੋ, ਤਾਂ ਫਿਰ ਇਹਨਾਂ ਨੂੰ ਆਹ ਜੋ ਸੁਵਿਧਾ ਇਹ ਕਦੋਂ ਦਿਓਗੇ? ਆਹ ਕਿਹੜੀਆਂ ਸੁਵਿਧਾ ਦੇ ਰਹੇ ਹੋ ਤੁਸੀਂ ਇੰਡਸਟਰੀ ਏਰੀਏ ਨੂੰ? ਤਾਂ ਹੁਣ ਇਹ ਜਿੰਨੀਆਂ ਵੀ ਇੰਡਸਟਰੀਆਂ, ਉਹਨਾਂ ਦੀਆਂ ਗੱਡੀਆਂ ਇੱਥੇ ਖੜੀਆਂ ਨੇ ਲਗਾਤਾਰ, ਉਹ ਲੋਕ ਇੱਧਰ ਦੀ ਨਿਕਲਦੇ ਆ। ਜਦੋਂ ਗੱਡੀ ਇੱਥੇ ਖੜੀ ਕਰ ਦਿੱਤੀ, ਫਿਰ ਲੰਘ ਕੇ ਕਿੱਧਰ ਦੀ ਆਉਣਗੇ? ਰਸਤੇ ਬਿਲਕੁਲ ਬਲਾਕ ਹੋ ਗਏ ਆ। ਔਰ ਪਾਣੀ ਜਦ ਵੀ ਬਾਰਿਸ਼ ਪੈਂਦੀ ਆ, ਅਸੀਂ ਦੁਬਾਰਾ ਰਿਪੀਟ ਕਰ ਦਈਏ ਕਿ ਜਦ ਵੀ ਬਾਰਿਸ਼ ਪੈਂਦੀ ਆ ਤਾਂ ਇੱਥੇ ਪਾਣੀ ਇਸੇ ਤਰ੍ਹਾਂ ਹੀ ਖੜਾ ਹੁੰਦਾ। ਤਾਂ ਅਸੀਂ ਇਸ ਵੇਲੇ ਜੀਓ ਦੇ ਆਫਿਸ ਵਿੱਚ ਪਹੁੰਚੇ ਸੀ ਔਰ ਜੀਓ ਦੇ ਆਫਿਸ ਦੇ ਬਿਲਕੁਲ ਸਾਹਮਣੇ ਇਹ ਸਾਰੀ ਤਸਵੀਰ ਤੁਹਾਡੇ ਸਾਹਮਣੇ ਆਵੇਗੀ। ਹੁਣ ਇੱਕ ਇੰਡਸਟਰੀ ਤੋਂ ਗੱਡੀ ਨਿਕਲ ਕੇ ਬਾਹਰ ਵੀ ਆ ਰਹੀ ਆ, ਉਹ ਪਾਣੀ ਦੇ ਵਿੱਚ ਦੀ ਹੁਣ ਜਾਵੇਗੀ। ਤੁਸੀਂ ਇਸ ਬਾਰੇ ਵੀ ਚੈੱਕ ਕਰ ਲੈਣਾ, ਤੁਹਾਡੇ ਪੂਰਾ ਧਿਆਨ ਵਿੱਚ ਆ ਜਾਵੇਗਾ ਕਿ ਇਹ ਗੱਡੀ ਜੋ ਹੈ, ਜੇ ਇੱਥੇ ਗੱਡੀ ਦੇ ਵਿੱਚੋਂ ਕਿਸੇ ਨੇ ਉਤਰਨਾ ਹੋਵੇ ਤਾਂ ਕਿਵੇਂ ਉਤਰੇਗਾ। ਔਰ ਤਸਵੀਰਾਂ ਤੁਹਾਡੇ ਸਾਹਮਣੇ, ਇਹ ਇੰਡਸਟਰੀ ਏਰੀਆ ਮੋਹਾਲੀ ਦਾ ਔਰ ਅੱਠ ਫੇਸ ਦੀਆਂ ਤਸਵੀਰਾਂ ਨੇ। ਔਰ ਆਹ ਤਸਵੀਰਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕਿੰਨਾ ਕੁ ਡਿਵੈਲਪ ਮੋਹਾਲੀ ਆ ਔਰ ਕਿੰਨਾ ਕੁ ਡਿਵੈਲਪ ਇੰਡਸਟਰੀ ਏਰੀਆ, ਔਰ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੋਈ ਜਾਣਕਾਰੀ ਤੁਹਾਡੇ ਕੋਲ ਹੋਰ ਹੋਵੇ ਤਾਂ ਤੁਸੀਂ ਕਮੈਂਟ ਕਰ ਦਿਓ। ਅਗਰ ਇਹ ਵੀਡੀਓ ਵਧੀਆ ਲੱਗਦੀ ਆ ਤਾਂ ਸ਼ੇਅਰ ਵੀ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।